ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਗੁਰ ਬਿਨਾ ਘੋਰ ਅੰਧਾਰ, ਗੁਰੂ ਬਿਨਾ ਸਮਝ ਨ ਆਵੈ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰਹੇ ਮਨ ਮੇਰੇ। ਗੁਰ ਕਰ ਸ਼ਬਦ ਸਭ ਪੁੰਨ, ਅਘਨ ਕਟੈ ਸਭ ਤੇਰੇ। ਧੰਨ ਵਾਹਿਗੁਰੂ ਸਾਹਿਬ ਜੀ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨੈ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨੈ। ਸਰਬ ਕਰਤੱਬ ਮਮੰ ਕਰਤਾ, ਨਾਨਕ ਲੇਪ ਛੇਪ ਨਾ ਲਿਪਯਤੇ। ਨਹਿ ਸੀਤਲੰ ਚੰਦਰ ਦੇਵਹਿ, ਨਹਿ ਸੀਤਲੰ ਬਾਵਨ ਚੰਦਨਹਿ। ਨਹਿ ਸੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸੁਵਜਨੈ। ਨਹਿ ਸੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸੁਵਜਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗਰੀਬ ਨਿਵਾਜ, ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰੂ ਗੋਦ ਵਿੱਚ ਸੰਧਿਆ ਸਮੇਂ ਦੇ ਰਾਤਰੀ ਦੇ ਦੀਵਾਨ ਦੀ ਹਾਜ਼ਰੀ ਭਰ ਰਹੀ ਅਤੇ ਪਰਮ ਸਨਮਾਨ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਵਡਭਾਗੀ ਹਾਂ। ਪਾਵਨ ਗੁਰਬਾਣੀ ਸ਼ਲੋਕ ਸਹਸਕ੍ਰਿਤੀ ਲੜੀਵਾਰ ਗੁਰ ਸ਼ਬਦ ਵਿਚਾਰ ਦਾ ਗੁਰੂ ਰਹਿਮਤ ਸਦਕਾ ਆਪਾਂ ਲਾਹਾ ਪ੍ਰਾਪਤ ਕਰ ਰਹੇ ਹਾਂ। ਪਾਵਨ ਬਚਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਇਹ ਬੋਲ ਜੋ ਆਪ ਜੀ ਨੇ ਸ਼ਰਵਣ ਕੀਤੇ ਨੇ, ਉਚਾਰਨ ਕੀਤੇ ਹਨ, ਔਰ ਸਤਿਗੁਰਾਂ ਨੇ ਜਿਹੜੇ ਬਚਨ ਆਪਣੀ ਰਸਨਾ ਤੋਂ ਉਚਾਰੇ ਨੇ ਔਰ ਉਹਨਾਂ ਬੋਲਾਂ ਦਾ ਪਿਛਲੇ ਦਿਨੀ ਵੀ ਆਪਾਂ ਅਰਜ਼ ਕੀਤੀ, ਮੇਰੇ ਮਾਲਕ ਨੇ ਸਾਖਿਅਤ ਰੂਪ ਦੇ ਵਿੱਚ ਅੱਜ ਦੀ ਭਾਸ਼ਾ ਦੇ ਮੁਤਾਬਕ ਕਹਿ ਲਓ ਕਿ ਮਾਲਕ ਜੀ ਨੇ ਪ੍ਰੈਕਟੀਕਲ ਕਰਕੇ ਵੀ ਦੱਸਿਆ ਹੈ। ਪਾਵਨ ਬਚਨ ਨੇ ਸਰਬ ਸੀਲ, ਸਰਬ ਦੇ ਅਰਥ ਨੇ ਭਾਵ ਸਾਰੇ ਹੀ ਜੀਵ। ਸਰਬ ਸੀਲ ਮਮੰ, ਮਮੰ ਦੇ ਅਰਥ ਨੇ ਮੇਰਾ। ਪਹਿਲੋਂ ਆਪਾਂ ਪਦ ਅਰਥ ਤੇ ਬਾਅਦ ਵਿੱਚ ਭਾਵ ਅਰਥ। ਗੁਰਦੇਵ ਕਹਿੰਦੇ ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨੈ। ਮੇਰਾ ਜਿਹੜਾ ਹਿਰਦਾ ਰੂਪ ਘਰ ਹੈ ਉਹ ਕਿਵੇਂ ਔਰ ਕਿਸ ਤਰ੍ਹਾਂ ਪਵਿੱਤਰ ਹੋ ਗਿਆ। ਗੁਰਦੇਵ ਕਹਿੰਦੇ ਜਿਸ ਮਨੁੱਖ ਦੇ ਉੱਤੇ ਮਾਲਕ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਜਿਹਦੇ ਉੱਪਰ ਵਾਹਿਗੁਰੂ ਜੀ ਮਿਹਰਬਾਨ ਹੋ ਜਾਂਦੇ ਨੇ, ਤੇ ਉਸ ਮਨੁੱਖ ਦਾ ਜਿਹੜਾ ਹਿਰਦਾ ਰੂਪ ਘਰ ਹੈ ਉਹ ਭਾਵ ਪਵਿੱਤਰ ਹੋ ਜਾਂਦਾ ਹੈ। ਹੁਣ ਹਿਰਦਾ ਪਵਿੱਤਰ ਹੋ ਗਿਆ, ਮੇਰਾ ਪਵਿੱਤਰ ਜਾਂ ਤੁਹਾਡਾ ਪਵਿੱਤਰ, ਇਹ ਕਿਸ ਤਰ੍ਹਾਂ ਪਤਾ ਲੱਗੇਗਾ? ਕਿਸੇ ਵੀ ਮਨੁੱਖ ਨੂੰ ਜਦੋਂ ਇਹ ਸਵਾਲ ਕੀਤਾ ਜਾਂਦਾ ਹੈ ਕਿ ਤੂੰ ਸੇਵਾ ਕਰ, ਤੂੰ ਬਾਣੀ ਪੜ੍ਹ, ਤੂੰ ਧਾਰਮਿਕ ਸਥਾਨ ਤੇ ਜਾ, ਤਾਂ ਉਹ ਅੱਗੋਂ ਘੜਿਆ ਘੜਾਇਆ ਇੱਕੋ ਹੀ ਜਵਾਬ ਦਿੰਦਾ, ਲਓ ਜੀ ਮਨ ਸਾਫ਼ ਹੋਣਾ ਚਾਹੀਦਾ। ਹੁਣ ਇਸ ਗੱਲ ਦੀ ਕੀ ਗਰੰਟੀ ਹੈ ਕਿ ਤੇਰਾ ਮਨ ਸਾਫ਼ ਹੈ? ਦਿਨ ਦੇ ਵਿੱਚ 15 ਵਾਰੀ ਤੂੰ ਘਰ ਵਾਲੀ ਨਾਲ ਲੜਦਾ ਹੈ, 15 ਵਾਰੀ ਤੂੰ ਜਵਾਕਾਂ ਨੂੰ ਝੰਬ ਸੁੱਟਦਾ ਹੈ, ਦਿਨ ਰਾਤ ਤੇਰੇ ਅੰਦਰ ਈਰਖਾ ਦਵੈਸ਼ ਹੈ, ਨਸ਼ੇ ਤੋਂ ਬਿਨਾਂ ਤੂੰ ਗੱਲ ਨਹੀਂ ਕਰਦਾ। ਤੇ ਹੁਣ ਬੰਦਾ ਕਵੇ ਮੇਰਾ ਮਨ ਸਾਫ਼ ਹੈ, ਤੇ ਉਹ ਹੈ ਕੋਈ ਐਕਸਰਾ? ਇੱਕ ਹੋਰ ਬੇਨਤੀ ਕਰਦੇ ਹਾਂ ਗੁਰਬਾਣੀ ਵਿੱਚੋਂ। ਦੇਖੋ, ਜਿਸ ਵਕਤ ਮਨੁੱਖ ਦੀ ਮੌਤ ਹੋ ਜਾਂਦੀ ਹੈ, ਇਹ ਕੇਵਲ ਸਰੀਰ ਰਹਿ ਜਾਂਦਾ ਹੈ। ਪਾਤਸ਼ਾਹ ਕਹਿੰਦੇ ਇਹ ਜਿਹੜਾ ਆਦਮੀ ਲਫ਼ਜ਼ ਹੈ ਤੈਨੂੰ ਕਿੱਥੋਂ ਮਿਲਿਆ ਹੈ? ਜੇ ਤੇ ਦਮ ਆ ਗਿਆ ਸਰੀਰ ਦੇ ਵਿੱਚ, ਇਸ ਬਾਡੀ ਦੇ ਵਿੱਚ, ਦੇਹ ਦੇ ਵਿੱਚ ਕਹਿ ਲਓ, ਕਾਇਆ ਵਿੱਚ ਕਹਿ ਲਓ, ਜਿਹੜੇ ਸਵਾਸ ਚੱਲ ਰਹੇ ਨੇ, ਹਰਕਤ ਕਰ ਰਹੇ ਨੇ, ਰੁਕਿਆ ਤਾਂ ਪਾਣੀ ਵੀ ਗੰਦਾ ਹੋ ਜਾਂਦਾ ਹੈ, ਰੁਕਿਆ ਪਾਣੀ ਵੀ ਕੋਈ ਪਸੰਦ ਨਹੀਂ ਕਰਦਾ। ਤੇ ਜੇ ਮਨੁੱਖ ਦੇ ਸਵਾਸ ਰੁਕ ਜਾਣ ਤੇ ਮਨੁੱਖ ਦੇ ਵਿੱਚੋਂ ਤਾਂ ਕੁਝ ਘੰਟਿਆਂ ਤੋਂ ਬਾਅਦ ਹੀ ਬਦਬੂ ਆਉਣ ਲੱਗ ਪੈਂਦੀ ਹੈ।
ਔਰ ਤਰ੍ਹਾਂ ਤਰ੍ਹਾਂ ਦੇ ਫਰਿੱਜ ਆਦਿਕ ਬਰਫ਼ ਦਾ ਸਹਾਰਾ ਲੈਣਾ ਪੈਂਦਾ ਹੈ। ਹੁਣ ਆਦਮੀ ਲਫ਼ਜ਼ ਜੇ ਗੁਰੂ ਨਾਨਕ ਪਾਤਸ਼ਾਹ ਤੋਂ ਪੁੱਛੀਏ ਤੇ ਉਹ ਬਾਣੀ ਵਿੱਚ ਦੱਸਦੇ ਨੇ, ਧਨਾਸਰੀ ਰਾਗ ਦੇ ਵਿੱਚ ਇਹ ਪਾਵਨ ਬਚਨ ਨੇ। ਜਦੋਂ ਇਹ ਰਾਗ ਸ਼ੁਰੂ ਹੁੰਦਾ ਹੈ 600 ਤਕਰੀਬਨ, ਜੇ ਮੈਂ ਨਹੀਂ ਭੁੱਲਦਾ, 60 ਤੋਂ, ਤੇ ਇਹ ਦੂਸਰਾ ਬਚਨ ਆਉਂਦਾ ਹੈ ਪਾਤਸ਼ਾਹ ਦਾ। ਗੁਰਦੇਵ ਕਹਿੰਦੇ, ਧਨਾਸਰੀ ਮਹੱਲਾ ਪਹਿਲਾ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨ ਜਾਣਾ। ਇਹਨੂੰ ਕੋਈ ਨਹੀਂ ਪਤਾ ਕਿ ਮੌਤ ਕਦੋਂ ਆ ਜਾਣੀ ਹੈ, ਕਦੋਂ ਆ ਕੇ ਮੌਤ ਨੇ ਮਹੂਰਤ ਕੱਢ ਦੇਣਾ ਇਹਨੂੰ ਇੱਥੋਂ ਲਿਜਾਣ ਦਾ। ਜੇ ਇੰਜ ਕਹਿ ਲਓ ਵੀ ਸਰੀਰ ਦੇ ਵਿੱਚ ਜਿਹੜੇ ਸਵਾਸ ਚੱਲ ਰਹੇ ਨੇ, ਹਰਕਤ ਕਰ ਰਹੇ ਨੇ, ਸਵਾਸ ਬਾਹਰ ਜਾ ਰਹੇ ਨੇ, ਬਾਹਰੋਂ ਫਿਰ ਵਾਪਸ ਅੰਦਰ ਆ ਰਹੇ ਨੇ, ਇੰਜ ਕਹਿ ਲਓ ਜੇ ਦਮ ਚੱਲਦਾ ਪਿਆ ਹੈ, ਦਮ ਦਾ ਆਉਣਾ ਦਮ ਦਾ ਜਾਣਾ ਹੀ ਆਪਾਂ ਆਦਮੀ ਆ। ਤੇ ਜੇ ਸਰੀਰ ਦੇ ਵਿੱਚੋਂ ਚੱਲ ਰਹੇ ਸਵਾਸ, ਇਹ ਨਿਕਲਿਆ ਹੋਇਆ ਦਮ ਬਾਹਰ ਗਿਆ ਤੇ ਵਾਪਸ ਨਹੀਂ ਨਾ ਆਇਆ, ਜਾਂ ਇੰਜ ਕਹਿ ਲਓ ਅੰਦਰ ਗਿਆ ਤੇ ਬਾਹਰ ਨਹੀਂ ਆਇਆ, ਫਿਰ ਇਹ ਆਦਮੀ ਨਹੀਂ, ਇਹ ਫਿਰ ਕੇਵਲ ਮਿੱਟੀ ਦੀ ਢੇਰੀ ਹੈ। ਗੁਰਦੇਵ ਕਹਿੰਦੇ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣਾ। ਤੇ ਭਗਤ ਰਵਿਦਾਸ ਸਾਹਿਬ ਜੀ ਦਾ ਵੀ ਬੜਾ ਪਿਆਰਾ ਬਚਨ ਹੈ, ਉਹ ਵੀ ਬਾਰ-ਬਾਰ ਉਪਦੇਸ਼ ਕਰਦੇ ਨੇ। ਉਹ ਕਹਿੰਦੇ ਨੇ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਆ ਜਿਹੜਾ ਸਾਰਾ ਸਰੀਰ ਹੈ, ਇਹਦੇ ਵਿੱਚ ਕੀ ਹੈ? ਖੂਨ ਹੈ, ਮਿੱਝ ਆਦਿਕ ਹੈ। ਇੰਜ ਕਹਿ ਲਓ ਜਿੱਦਾਂ ਆਪਾਂ ਕਿਸੇ ਚੀਜ਼ ਨੂੰ ਲੈਮੀਨੇਸ਼ਨ ਕਰ ਦਿੰਦੇ ਹਾਂ ਪੇਪਰ ਚੜ੍ਹਾ ਕੇ, ਤੇ ਜਦੋਂ ਪੁੱਟ ਦਈਏ ਤੇ ਕਾਗਜ਼ ਵੀ ਨਾਲ ਹੀ ਪੁੱਟਿਆ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਸਰੀਰ ਹੈ, ਇਹ ਜਿਹੜੇ ਮਾਸ ਹੈ ਉੱਪਰ, ਇੰਜ ਕਹਿ ਲਓ ਰੱਬ ਦੇ ਵੱਲੋਂ, ਪ੍ਰਕਿਰਤੀ ਦੇ ਵੱਲੋਂ ਇੱਕ ਲੈਮੀਨੇਸ਼ਨ ਹੀ ਕੀਤਾ ਹੋਇਆ। ਔਰ ਥੋੜ੍ਹੀ ਜਿਹੀ ਜਦੋਂ ਚੋਟ ਲੱਗਦੀ ਹੈ, ਖੂਨ ਨਿਕਲਦਾ ਹੈ ਸਰੀਰ ਦੇ ਵਿੱਚੋਂ ਕਿਤੋਂ ਵੀ, ਤਾਂ ਇੱਕਦਮ ਇੰਜ ਕਹਿ ਲਓ ਉਹ ਸਰੀਰ ਦਾ ਆਕਾਰ ਤੇ ਰੂਪ ਬਦਲ ਜਾਂਦਾ ਹੈ। ਉਹਦੇ ਕੋਲ ਘਰ ਦੇ ਵੀ ਕੋਲ ਖੜੋਣ ਨੂੰ ਤਿਆਰ ਨਹੀਂ। ਖੈਰ, ਆਪਾਂ ਜਿਹੜੀ ਬੇਨਤੀ ਕਰ ਰਹੇ ਹਾਂ ਵੀ ਇਹ ਜਦੋਂ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਜਾਂਦੇ ਨੇ, ਤਾਂ ਵੇਖੋ ਉਸ ਵਕਤ ਡਾਕਟਰ ਹਸਪੀਟਲ ਦੇ ਵਿੱਚ ਪੂਰੀ ਚੀਰ ਫਾੜ ਇਹਦੀ ਕਰ ਦਿੰਦੇ ਨੇ। ਪਰ ਜੇ ਦੇਖਿਆ ਜਾਏ ਕਿ ਉਹ ਸਰੀਰ ਦੀ ਚੀਰ ਫਾੜ ਹੋ ਗਈ, ਕਿਡਨੀਆਂ ਆਦਿਕ ਜੋ ਕੁਝ ਵੀ ਸੀ, ਮੁੱਕਦੀ ਗੱਲ ਮੈਂ ਜ਼ਿਆਦਾ ਲਮਕਾਵਾਂ ਨਾ, ਬੇਨਤੀ ਕਰਾਂ, ਪਰ ਉਸ ਸਾਰੇ ਸਰੀਰ ਦੇ ਵਿੱਚੋਂ ਕੀ ਕਿਤੇ ਮਨ ਲੱਭਦਾ ਵੀ ਡਾਕਟਰ ਲੱਭ ਲੈਣ ਵੀ ਇਹਦੇ ਵਿੱਚੋਂ ਮੈਂ ਮਨ ਕੱਢ ਲਾਂ? ਇਹ ਮਨ ਹੀ ਤੇ ਕਹਿੰਦਾ ਸੀ ਗੁਰਦੁਆਰੇ ਚੱਲ, ਮਨ ਹੀ ਕਹਿੰਦਾ ਸੀ ਗੁਰਦੁਆਰੇ ਕੀ ਅੰਬ ਲਾਏ ਨੇ, ਖਿਮਾ ਕਰਨੀ। ਇਹ ਮਨ ਹੀ ਕਹਿੰਦਾ ਸੀ ਵੀ ਤੂੰ ਸੇਵਾ ਕਰ, ਮਨ ਹੀ ਕਹਿੰਦਾ ਸੇਵਾ ਕੀ ਕਰਨੀ ਹੈ। ਮਨ ਹੀ ਕਹਿੰਦਾ ਤੂੰ ਨਸ਼ਾ ਕਰ, ਮਨ ਹੀ ਕਹਿੰਦਾ ਤੂੰ ਨਸ਼ਾ ਨਾ ਕਰ। ਜਿਸ ਮਨ ਦੇ ਪਿੱਛੇ ਲੱਗ ਕੇ ਇਹ ਸਾਰੀ ਜ਼ਿੰਦਗੀ ਗੁਰੂ ਤੋਂ ਬੇਮੁਖ ਰਿਹਾ, ਨਾਸਤਕ ਰਿਹਾ, ਪਰ ਜਦੋਂ ਅੰਤਮ ਸਮਾਂ ਆਇਆ, ਜਦੋਂ ਸਰੀਰ ਦੀ ਚੀਰ ਫਾੜ ਕੀਤੀ, ਤੇ ਜੇ ਡਾਕਟਰ ਨੂੰ ਕਹੀਏ ਤੂੰ ਮਨ ਵਿੱਚੋਂ ਲੱਭ, ਜਿਹਦੇ ਆਖੇ ਇਹ ਸਰੀਰ ਭੱਜਿਆ ਫਿਰਦਾ ਸੀ, ਤੇ ਉਸ ਸਰੀਰ ਵਿੱਚੋਂ ਜੇ ਉਸ ਸਾਥੀ ਨੂੰ ਲੱਭੀਏ ਤੇ ਤੁਹਾਨੂੰ ਕਦੇ ਨਹੀਂ ਲੱਭੇਗਾ ਤੇ ਨਾ ਅੱਜ ਤੱਕ ਉਹ ਲੱਭਿਆ ਹੈ। ਤੇ ਫਿਰ ਹੈ ਕਿੱਥੇ ਉਹ? ਮਨ ਕਹਿੰਦੇ ਕਿਹਨੂੰ ਨੇ? ਇੰਜ ਕਹਿ ਲਓ, ਆ ਜਿਹੜਾ ਸਾਡੇ ਅੰਦਰ ਸਾਰੀਆਂ ਵਿਚਾਰਾਂ ਚੱਲ ਰਹੀਆਂ ਨੇ, ਸੰਕਲਪ ਵਿਕਲਪ, ਕਦੀ ਫੁਰਨਾ ਬਣ ਗਿਆ ਤੇ ਕਦੀ ਫੁਰਨਾ ਮਿਟ ਗਿਆ। ਗੁਰਬਾਣੀ ਦੱਸ ਰਹੀ ਹੈ, ਇਹਨੂੰ ਆਖਿਆ ਜਾਂਦਾ ਹੈ ਮਨ। ਇਹ ਮਨ ਕਦੇ ਬੜੀਆਂ ਉੱਚੀਆਂ ਉਡਾਰੀਆਂ ਮਾਰਦਾ ਤੇ ਇਹ ਮਨ ਕਦੇ ਨੀਵੇਂ ਤਲ ਤੇ ਆ ਜਾਂਦਾ ਹੈ। ਬੜੀਆਂ ਉਦਾਹਰਨਾਂ ਨੇ ਗੁਰਬਾਣੀ ਵਿੱਚ। ਮਨ ਦੇ ਆਖੇ ਲੱਗ ਕੇ ਹੀ ਇਹ ਜੀਵਨ ਬਰਬਾਦ ਕਰ ਲੈਂਦਾ ਤੇ ਮਨ ਦੇ ਆਖੇ ਲੱਗ ਕੇ ਹੀ ਇਹ ਜੀਵਨ ਨੂੰ ਆਬਾਦ ਵੀ ਕਰ ਸਕਦਾ ਹੈ। ਸ਼ੇਖ ਸਾਦੀ ਕਹਿੰਦੇ ਨੇ, ਕਹਿੰਦੇ, "ਮਨ ਕੇ ਪੀਛੇ ਨਾ ਚੱਲੀਏ, ਮਨ ਕੇ ਮਤੇ ਅਨੇਕ, ਮਨ ਕੇ ਮਾਰੇ ਮਰ ਗਏ ਕਾਜੀ ਮੁੱਲਾ ਸ਼ੇਖ।" ਵਿਸ਼ਵਾਮਿੱਤਰ ਆਪਣੇ ਆਪ ਨੂੰ ਕਹਿੰਦਾ ਕਹਾਉਂਦਾ ਜਪੀ ਤਪੀ ਰਿਸ਼ੀ ਮੁਨੀ ਸੀ, ਪਰ ਇੰਜ ਕਹਿ ਲਓ ਮਨ ਦੇ ਪਿੱਛੇ ਲੱਗ ਕੇ ਉਹ ਪਲਾਂ ਦੇ ਵਿੱਚ ਆਪਾਂ ਵੇਖਦੇ ਹਾਂ ਵੇਸ਼ਵਾਗਾਮੀ ਹੋ ਗਿਆ। ਗ੍ਰੰਥ ਉਹਨਾਂ ਦੇ ਬੋਲਦੇ ਨੇ। ਗੁਰਬਾਣੀ ਦੇ ਵਿੱਚ ਦੇਵੀ ਦੇਵਤਿਆਂ ਦੀਆਂ ਉਦਾਹਰਨਾਂ ਦਿੱਤੀਆਂ ਨੇ, ਹਵਾਲੇ ਦਿੱਤੇ ਨੇ, ਸਮਝਾਇਆ ਗਿਆ, ਮੰਨਣ ਦੀ ਕੋਈ ਗੱਲ ਨਹੀਂ ਕੀਤੀ ਗੁਰਬਾਣੀ ਵਿੱਚ। ਹਿੰਦੂ ਵੀਰ ਮੰਨਣ, ਮੱਥਾ ਟੇਕਣ, ਟੱਲੀਆਂ ਖੜਕਾਉਣ, ਸੰਧੂਰ ਭੁੱਕਣ, ਜੋ ਕਰਨ, ਕੋਈ ਮਨਾਹੀ ਨਹੀਂ ਹੈ ਉਹਨਾਂ ਨੂੰ, ਪਰ ਸਿੱਖਾਂ ਨੂੰ ਇਹ ਹਦਾਇਤ ਕੀਤੀ ਗਈ ਹੈ। ਪਰ ਕਈ ਦਫਾ ਆਪਾਂ ਉਹ ਬਾਹਰਲੇ ਜਿਹੜੇ ਸਨਾਤਨੀ ਮਤ ਦੇ ਕੰਮ ਆ, ਉਹ ਆਪਾਂ ਗੁਰਦੁਆਰੇ ਵੀ ਕਰਦੇ ਹਾਂ। ਉਹ ਪਿਆ ਮੇਜ਼ ਤੇ, ਉਹ ਲਿਫਾਫੇ ਦੇ ਵਿੱਚ ਤੁਸੀਂ ਉਹ ਫਰੋਲ ਕੇ ਵੇਖੋ ਕੀ ਪਿਆ। ਉਹ ਰਾਤੀ ਅਸੀਂ ਇੱਥੋਂ ਚੁੱਕਿਆ। ਇੱਕ ਬਠਲੀ ਜਿਹੀ ਹੈ, ਉਹਦੇ ਵਿੱਚ ਹਲਦੀ ਪਾਈ ਹੋਈ ਹੈ, ਐਡੀ ਕੁ ਗੁੜ ਦੀ ਭੇਲੀ ਜਿਹੀ ਰੱਖੀ ਹੋਈ ਹੈ। ਉਹ ਕਿਸੇ ਜੋਤਸ਼ੀ ਨੇ ਆਖਿਆ ਹੋਣਾ ਵੀ ਗੁਰਦੁਆਰੇ ਜਾ ਕੇ ਰੱਖ ਦੇ। ਤੇ ਮੈਂ ਬੇਨਤੀ ਕਰਦਾ ਹੁੰਦਾ ਵੀ ਇਹ ਗੁਰੂ ਗ੍ਰੰਥ, ਇਹ ਗੁਰੂ ਦਾ ਦਰਬਾਰ ਹੈ ਸਾਰਿਆਂ ਤੋਂ ਵੱਡਾ। ਗੁਰਦੁਆਰੇ ਨੂੰ ਬਾਹਮਣਵਾਦ ਦਾ ਰੂਪ ਨਾ ਦਿਓ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਈ ਕਹਿੰਦੇ ਨੇ, ਇਹ ਗੱਲਾਂ ਜੀ ਕਰਨ ਦੀ ਕੀ ਲੋੜ ਹੈ? ਜਿਸ ਗੁਰੂ ਦੀ ਗੋਲਕ ਵਿੱਚੋਂ, ਜਿਸ ਗੁਰੂ ਦੇ ਲੰਗਰ ਵਿੱਚੋਂ ਆਪਾਂ ਖਾਂਦੇ ਹਾਂ, ਸਾਡਾ ਫਰਜ਼ ਹੈ ਬੋਲਣ ਦਾ। ਕੋਈ ਨਹੀਂ ਬੋਲਦਾ, ਨਾ ਬੋਲੇ। ਖੈਰ, ਆਪਾਂ ਜਿਹੜੀ ਬੇਨਤੀ ਕਰ ਰਹੇ ਹਾਂ, ਉਸੇ ਵਿਸ਼ੇ ਤੇ ਆਪਾਂ ਆ ਜਾਈਏ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣਾ। ਇੰਜ ਕਹਿ ਲਓ, ਇਹ ਜਿਹੜਾ ਸਾਰਾ ਸਰੀਰ ਹੈ, ਇਹਦੇ ਵਿੱਚੋਂ ਸਵਾਸ ਨਿਕਲ ਜਾਂਦੇ ਨੇ, ਸਰੀਰ ਦੀ ਚੀਰ ਫਾੜ ਆਦਿ ਕੀਤੀ ਜਾਂਦੀ ਹੈ, ਪੋਸਟਮਾਰਟਮ ਹੋ ਜਾਂਦਾ ਹੈ, ਪਰ ਇਸ ਸਰੀਰ ਦੇ ਵਿੱਚੋਂ ਮਨ ਕਦੀ ਨਹੀਂ ਲੱਭਦਾ ਤੇ ਨਾ ਉਹ ਮਨ ਕਦੀ ਲੱਭਣਾ ਹੈ, ਜਿਸ ਮਨ ਦੇ ਆਖੇ ਲੱਗ ਕੇ ਤੂੰ ਆ ਮਨੁੱਖਾ ਜਨਮ ਦੀ ਤੂੰ ਬਾਜੀ ਹਾਰ ਗਿਆ।
ਜੇ ਤੈਨੂੰ ਗੁਰੂ ਕਹਿੰਦਾ ਸੀ ਤੂੰ ਕਿਰਤ ਕਰ, ਮਿਹਨਤ ਕਰ, ਜੇ ਗੁਰੂ ਕਹਿੰਦਾ ਸੀ ਨਾਮ ਜਪ, ਤਾਂ ਤੂੰ ਉਹ ਦੋਵੇਂ ਕੰਮਾਂ ਤੋਂ ਅਵੇਸਲਾ ਹੋ ਗਿਆ। ਪਾਤਸ਼ਾਹ ਕਹਿੰਦੇ, ਜੇ ਮੈਂ ਤੈਨੂੰ ਕਹਿੰਦਾ ਸੀ ਵੀ ਤੂੰ ਬੰਦਗੀ ਕਰ, ਅੰਮ੍ਰਿਤ ਵੇਲੇ ਉੱਠ, ਤਾਂ ਉਹ ਤੂੰ ਰਾਤ ਦਾ ਸਮਾਂ ਸੌਂ ਕੇ ਗੁਜ਼ਾਰ ਦਿੱਤਾ। ਜੇ ਮੈਂ ਤੈਨੂੰ ਦਿਨੇ ਵੀ ਕਹਿੰਦਾ ਸੀ ਵੀ ਤੂੰ ਕਿਰਤ ਕਰਦਿਆਂ ਨਾਮ ਜਪ, ਤਾਂ ਤੂੰ ਸਾਰਾ ਜਿਹੜਾ ਸਮਾਂ ਸੀ ਉਹ ਵੀ ਬਹੁਤਾ ਕੰਮ ਧੰਦਿਆਂ ਦੇ ਵਿੱਚ ਤੂੰ ਗੁਜ਼ਾਰ ਦਿੱਤਾ, ਰੱਬ ਦੀ ਤੂੰ ਯਾਦ ਵਿੱਚ ਨਹੀਂ ਕਦੇ ਜੁੜਿਆ। ਕਿੰਨਾ ਪਿਆਰਾ ਬਚਨ ਹੈ। ਭਗਤ ਕਬੀਰ ਸਾਹਿਬ ਜੀ ਇੱਥੇ ਹੁਣ ਗੁਫ਼ਤਗੂ ਕਰਾ ਰਹੇ ਨੇ ਜੀਵ ਦੀ। ਕੋਈ ਪੁੱਛਦਾ ਹੈ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ? ਭਗਤ ਜੀ ਕਹਿਣ ਲੱਗੇ, ਰਾਤ ਜੇ ਸੋਵੈ ਦਿਨ ਕਰਹਿ ਕਾਮ। ਕਹਿੰਦੇ ਰਾਤ ਇਹਨੇ ਸਾਰੀ ਸੌਂ ਕੇ ਲੰਘਾ ਦਿੱਤੀ। ਇੱਕ ਖਿਨ ਲੇਹ ਨਾ ਹਰ ਕੋ ਨਾਮ। ਇੱਕ ਖਿਨ, ਖਿਨ ਕਿੰਨਾ ਕੁ ਹੁੰਦਾ ਹੈ? ਬੰਦਾ 4-4, 5-5 ਘੰਟੇ ਬੇਫਜ਼ੂਲ ਅਖਬਾਰਾਂ ਦੀਆਂ ਸੁਰਖੀਆਂ, ਹੋਰ ਪਤਾ ਨਹੀਂ ਕੀ ਕੁਝ ਵੇਖਦਿਆਂ ਲੰਘਾ ਦਿੰਦਾ ਹੈ। ਮੱਥਾ ਇਹਦੀ ਇੰਜ ਕਹਿ ਲਓ ਆ ਪੇਪੜੀ ਪੀੜ ਹੋਣ ਲੱਗ ਪੈਂਦੀ ਹੈ, ਪਰ ਇਹ ਨਜ਼ਰਾਂ ਨਹੀਂ ਹਟਾਉਂਦਾ। ਇੱਕ ਖਿਨ ਕਿੱਡਾ ਕੁ ਹੁੰਦਾ ਹੈ? ਗੁਰਬਾਣੀ ਇੰਜ ਕਹਿ ਲਓ ਵੀ ਚੋਭਾ ਮਾਰਦੀ ਹੈ ਸਾਨੂੰ ਵੀ, ਤੁਹਾਨੂੰ ਵੀ। ਇਹ ਉਪਦੇਸ਼ ਕੇਵਲ ਤੁਹਾਡੇ ਵਾਸਤੇ ਨਹੀਂ, ਅਸੀਂ ਕਰ ਰਹੇ ਹਾਂ, ਸਾਨੂੰ ਵੀ ਆਪਣੇ ਆਪ ਮਹਿਸੂਸ ਹੋ ਰਿਹਾ ਹੈ, ਜੋ ਉਹਨਾਂ ਨੂੰ ਕਹਿ ਰਹੇ ਹਾਂ, ਤੂੰ ਵੀ ਇਹ ਜੀਵਨ ਵਿੱਚ ਲਾਗੂ ਕਰ। ਖੈਰ, ਮੇਰੇ ਮਾਲਕ ਜੀ ਕਹਿੰਦੇ ਨੇ, ਰਾਤ ਜੇ ਸੋਵੈ, ਰਾਤ ਕਾਹਦੇ ਲਈ? ਸੌਣ ਲਈ। ਰਾਤ ਜੇ ਸੋਵੈ ਦਿਨ ਕਰੈ ਕਾਮ। ਦਿਨ ਕਾਹਦੇ ਲਈ? ਪਾਤਸ਼ਾਹ ਜੀ ਦੱਸਦੇ ਨੇ, ਬੰਦਾ ਕਹਿੰਦਾ ਕੰਮ ਕਰਨ ਲਈ, ਪਰ ਇੰਨੇ ਸਮਿਆਂ ਦੇ ਵਿੱਚੋਂ ਇੱਕ ਖਿਨ ਲੇਹ ਨਾ ਹਰ ਕੋ ਨਾਮ, ਇੱਕ ਪਲ ਵੀ ਤੂੰ ਰੱਬ ਦੀ ਯਾਦ ਵਿੱਚ ਜੁੜਿਆ ਨਹੀਂ, ਤੇ ਰੱਬ ਦੀ ਯਾਦ ਵਿੱਚ ਜੁੜਨਾ ਕੀ ਹੈ? ਮੈਂ ਕਹਿੰਦਾ ਮਿਹਨਤ ਕਿਰਤ ਕਰਦਿਆਂ ਵੀ ਤੁਸੀਂ ਤੇ ਫਿਰ ਵੀ 8-8 ਘੰਟੇ, 12-12 ਘੰਟੇ ਮਿਹਨਤ ਕਿਰਤ ਕਮਾਈ ਕਰਕੇ, ਵਿੱਚੇ ਬੀਬੀਆਂ, ਭੈਣਾਂ, ਬਜ਼ੁਰਗ ਆਦਿਕ ਨੌਜਵਾਨ, ਫਿਰ ਵੀ ਤੁਸੀਂ ਸੁਬਾਹ ਜਾਂ ਸ਼ਾਮ 10-20 ਮਿੰਟ ਗੁਰੂ ਘਰ ਦੇ ਲਈ ਤੁਸੀਂ ਕੱਢ ਹੀ ਲੈਂਦੇ। ਤੇ ਜਿਸ ਮੁਲਕ ਵਿੱਚੋਂ ਆਪਾਂ ਆਏ ਹਾਂ, ਉੱਥੇ ਇੱਕੋ ਹੀ ਬੰਦਾ ਕਮਾਉਂਦਾ ਤੇ ਬਾਕੀ ਸਾਰੇ ਖਾਂਦੇ ਤੇ ਜਾਂ ਸੌਂਦੇ ਨੇ। ਬਿਲਕੁਲ ਲਾਗੇ ਗੁਰਦੁਆਰੇ ਦੀ ਸਾਂਝੀ ਕੰਧ ਹੁੰਦੀ ਹੈ। ਰਹਿਰਾਸ ਸਾਹਿਬ ਸੁਣਨ ਤਾਂ ਕੀ ਜਾਣਾ ਹੈ, ਪੜ੍ਹਨ ਦੀ ਤਾਂ ਗੱਲ ਦੂਰ ਦੀ ਹੈ। ਅੰਮ੍ਰਿਤ ਵੇਲੇ ਮੱਥਾ ਟੇਕਣ ਤਾਂ ਕੀ ਜਾਣਾ ਹੈ। ਕਹਿੰਦੇ ਆ ਭਾਈ ਕਿੱਥੋਂ ਲਿਆਂਦਾ ਹੈ, ਸਵੇਰੇ ਹੀ ਲੱਗ ਜਾਂਦਾ ਹੈ 3:45 ਵਜੇ, ਇਹਨੂੰ ਕੋਈ ਕੰਮ ਨਹੀਂ ਧੰਦਾ ਨਹੀਂ, ਇਹ ਸਪੀਕਰ ਦਾ ਸੁੱਚ ਨਾਲ ਦੀ ਨਾਲ ਦੱਬ ਦਿੰਦਾ ਹੈ। ਇਹਨਾਂ ਨੂੰ ਵਿਹਲਿਆਂ ਨੂੰ ਕੰਮ ਹੀ ਕੋਈ ਨਹੀਂ। ਬਿਲਕੁਲ ਲਾਗੇ ਕੰਧ ਹੁੰਦੀ ਹੈ, ਇੱਕ ਬੰਦਾ ਕਮਾਉਂਦਾ ਹੈ, ਬਾਕੀ ਸਾਰੇ ਸੌਂਦੇ ਤੇ ਖਾਂਦੇ ਨੇ, ਫੇਰ ਵੀ ਉਹ ਗੁਰਦੁਆਰੇ ਆਉਣ ਨੂੰ ਤਿਆਰ ਨਹੀਂ। ਮੈਂ ਕਹਿੰਦਾ ਧੰਨ ਨੇ ਬਾਹਰਲੇ ਮੁਲਕਾਂ ਦੇ ਵਿੱਚ ਵਸਣ ਵਾਲੇ। ਇਹ ਕੋਈ ਵਡਿਆਈ ਨਹੀਂ, ਇਹ ਕਿਤੇ ਹੰਕਾਰ ਵੀ ਨਾ ਆ ਜੇ, ਕਿਉਂਕਿ ਬੰਦੇ ਨੂੰ ਹਉਮੈ ਆ ਜਾਂਦੀ ਹੈ। ਮੈਂ ਕਹਿੰਦਾ ਮਿਹਨਤ ਕਿਰਤ ਕਰਦਿਆਂ ਜੇ ਪਲ ਘੜੀ ਗੁਰੂ ਕੋਲ ਆ ਜਾਣੇ, ਇਹ ਵੀ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ।
ਗੁਰੂ ਦੀ ਇਹਨੂੰ ਕਿਰਪਾ ਹੀ ਆਪਾਂ ਸਮਝੀਏ। ਗੁਰੂ ਦੀ ਕਿਰਪਾ ਤੋਂ ਬਿਨਾਂ ਗੁਰੂ ਕੋਲ ਬੈਠ ਨਹੀਂ ਹੁੰਦਾ, ਗੁਰੂ ਦੀ ਕਿਰਪਾ ਤੋਂ ਬਿਨਾਂ ਗੁਰੂ ਦੀ ਗੱਲ ਸੁਣ ਵੀ ਨਹੀਂ ਹੁੰਦੀ। ਇਤਿਹਾਸ ਦਾ ਇੱਕ ਆਪਾਂ ਪੱਖ ਲੈ ਲਈਏ। ਰੋਜ਼ ਅਰਦਾਸ ਵਿੱਚ ਕਹਿੰਦੇ ਆ, ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ। ਵੇਖੋ, ਗੁਰੂ ਨੇ ਪੰਜ ਪਿਆਰੇ ਇੱਕ ਨੰਬਰ ਤੇ ਰੱਖੇ ਨੇ, ਚਾਰ ਸਾਹਿਬਜ਼ਾਦੇ 2 ਨੰਬਰ ਤੇ ਰੱਖੇ ਨੇ। ਵਿਤਕਰਾ ਨਹੀਂ, ਭਾਵ ਗੁਰੂ ਨੂੰ ਪੰਜ ਪਿਆਰੇ ਜੇ ਪਿਆਰੇ ਆਖਿਆ ਤੇ ਵਾਕਈ ਪਿਆਰੇ ਨੇ ਗੁਰੂ ਨੂੰ। ਇਸੇ ਲਈ ਜਦੋਂ ਆਪਾਂ ਪ੍ਰਸ਼ਾਦ ਵਰਤਾਉਣ ਤੋਂ ਪਹਿਲਾਂ ਅਰਦਾਸ ਹੁੰਦੀ ਹੈ, ਦਰ ਪ੍ਰਵਾਨ ਹੁੰਦਾ ਹੈ, ਤੇ ਜਦੋਂ ਉਸ ਵਕਤ ਜਦੋਂ ਪ੍ਰਸ਼ਾਦ ਕੱਢਿਆ ਜਾਂਦਾ ਨਾ ਪੰਜਾਂ ਦਾ, ਇਹਦਾ ਮਤਲਬ ਜਿਹੜੇ ਪੰਜ ਪਿਆਰੇ ਨੇ ਨਾ, ਉਹਨਾਂ ਨੂੰ ਆਪਾਂ ਨਾਸਵੰਤ ਨਹੀਂ ਗਿਣਦੇ। ਅੱਜ ਵੀ ਕੌਮ ਉਹਨਾਂ ਪੰਜਾਂ ਪਿਆਰਿਆਂ ਨੂੰ ਜਿਉਂਦੀ ਜਾਗਦੀ ਮਿਸਾਲ ਮੰਨਦੀ ਹੈ। ਇਸੇ ਲਈ ਤਾਂ ਪੰਜਾਂ ਦਾ ਹਿੱਸਾ ਕੱਢਿਆ ਜਾਂਦਾ ਹੈ ਜਦੋਂ ਪ੍ਰਸ਼ਾਦ ਆਪਾਂ ਵਰਤਾਉਂਦੇ ਹਾਂ, ਕਿ ਉਹ ਅੱਜ ਵੀ ਪ੍ਰਤੱਖ ਰੂਪ ਦੇ ਵਿੱਚ ਜਿਉਂਦੇ ਜਾਗਦੇ ਨੇ, ਅਮਰ ਹਨ। ਖੈਰ, ਆਪਾਂ ਬੇਨਤੀ ਕਰ ਰਹੇ ਹਾਂ, ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ ਨੇ ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੋ ਪੁੱਤਰ ਨੇ। ਦੋ ਪੁੱਤਰ ਕਹਿ ਲਓ, ਸਾਹਿਬਜ਼ਾਦੇ ਕਹਿ ਲਓ, ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਨੇ। ਜਦੋਂ ਸਾਰੇ ਸਰੋਤਿਆਂ ਦੀਆਂ, ਸੰਗਤਾਂ ਦੀਆਂ, ਨਗਰ ਵਾਲਿਆਂ ਦੀਆਂ ਜਿਹੜੀਆਂ ਨਜ਼ਰਾਂ ਸੀ, ਉਹ ਇਸ ਗੱਲ ਤੇ ਸੀ ਕਿ ਜਿਹੜੀ ਗੁਰਤਾ ਗੱਦੀ ਹੈ ਗੁਰੂ ਨਾਨਕ ਦੇਵ ਮਹਾਰਾਜ ਸ੍ਰੀ ਚੰਦ ਨੂੰ ਦੇਣਗੇ। ਕੋਈ ਕਹਿੰਦਾ ਛੋਟਾ ਪੁੱਤਰ ਪਿਆਰਾ ਹੁੰਦਾ, ਇਹ ਲਖਮੀ ਦਾਸ ਨੂੰ ਦੇਣਗੇ। ਸਮਾਂ ਆਪਣੀ ਚਾਲੇ ਤੁਰਦਾ, ਕਿਉਂਕਿ ਕੱਲ੍ਹ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੀ। ਔਰ ਉਸ ਸਮੇਂ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸ਼ਰਨ ਤੇ ਆਉਣ ਤੋਂ ਪਹਿਲਾਂ, ਜਿਵੇਂ ਵਿਦਵਾਨਾਂ ਨੇ ਲਿਖਿਆ, ਤੁਸੀਂ ਸੁਣਦੇ ਹੋ ਕਿ ਉਹ ਦੇਵੀ ਦੀ ਉਪਾਸਨਾ ਕਰਦੇ ਸੀ ਔਰ ਵੈਸ਼ਨੋ ਦੇਵੀ ਦੀ ਯਾਤਰਾ ਆਦਿਕ ਵੀ ਕਰਦੇ, ਉਹਨਾਂ ਨੇ ਪੈਰਾਂ ਵਿੱਚ ਘੁੰਗਰੂ ਵੀ ਬੰਨ੍ਹੇ। ਇਹ ਜਿਹੜਾ ਭਾਈ ਲਹਿਣਾ ਜੀ ਦਾ ਗੁਰੂ ਧਾਰਨ ਕਰਨ ਤੋਂ ਪਹਿਲਾਂ ਵਾਲਾ ਜੀਵਨ ਹੈ। ਜਿੱਦਾਂ ਕੋਈ ਬੰਦਾ ਸਮਾਜ ਵਿੱਚ ਪਹਿਲੋਂ ਮੰਦੇ ਕਰਮ ਕੁਕਰਮ ਕਰਦਾ ਹੋਵੇ, ਗੁਰੂ ਨਾਨਕ ਪਾਤਸ਼ਾਹ ਨੇ ਸੱਜਣ ਠੱਗ ਦੇ ਪਰਦੇ ਨਹੀਂ ਫਰੋਲੇ। ਸੱਜਣ ਠੱਗ ਨੂੰ ਇਹ ਨਹੀਂ ਆਖਿਆ ਤੂੰ ਪਹਿਲਾਂ ਪਾਪੀ ਬੜਾ ਸੀ ਤੇ ਹੁਣ ਮੈਂ ਤੇਰਾ ਭਲਾ ਨਹੀਂ ਕਰਨਾ। ਸਗੋਂ ਮੇਰੇ ਮਾਲਕ ਜੀ ਨੇ ਸੱਜਣ ਠੱਗ ਦੇ ਔਗਣਾਂ ਦੇ ਉੱਪਰ ਗੁਣਾਂ ਦੀ ਚਾਦਰ ਪਾ ਕੇ ਢੱਕ ਦਿੱਤਾ, ਸਗੋਂ ਉਹਦਾ ਉੱਚਾ ਜੀਵਨ ਬਣਾਇਆ। ਖੈਰ, ਕਹਿੰਦੇ ਭਾਈ ਲਹਿਣਾ ਜੀ ਦਾ ਪਹਿਲਾ ਜੀਵਨ ਇਹ ਸੀ ਜਦੋਂ ਉਹ ਗੁਰੂ ਨਹੀਂ ਸੀ ਬਣੇ। ਤੇ ਜੇ ਅੱਜ ਸਿੱਖ ਕਵੇ ਕਿ ਭਾਈ ਲਹਿਣਾ ਜੀ ਵੀ ਦੇਵੀ ਦੀ ਉਪਾਸਨਾ ਕਰਦੇ ਸੀ, ਉਹ ਵੀ ਜੋਤਾਂ ਜਗਾਉਂਦੇ ਸਨ ਤੇ ਉਹ ਵੀ ਜਾ ਕੇ ਮੱਥਾ ਟੇਕਦੇ ਸਨ ਪਹਾੜਾਂ ਦੇ ਵਿੱਚ, ਤੇ ਜੇ ਭਾਈ ਲਹਿਣਾ ਇਹ ਕਰਦਾ ਸੀ ਤੇ ਸਿੱਖ ਚਲੇ ਗਏ, ਫਿਰ ਕੀ ਹੋ ਗਿਆ? ਨਹੀਂ, ਉਹ ਭਾਈ ਲਹਿਣਾ ਜੀ ਦਾ ਗੁਰੂ ਦੇ ਕੋਲ ਆਉਣ ਤੋਂ ਪਹਿਲਾਂ ਵਾਲਾ ਜੀਵਨ ਸੀ। ਗੁਰੂ ਬਣਨ ਤੋਂ ਬਾਅਦ ਦਾ ਜੀਵਨ ਦੇਖੋ, ਸਤਿਗੁਰੂ ਜੀ ਤਾਂ ਆਪ ਬਾਣੀ ਵਿੱਚ ਉਦਾਹਰਨਾਂ ਦਿੰਦੇ ਨੇ, ਆਪ ਬੜੇ ਇੰਜ ਕਹਿ ਲਓ ਪ੍ਰਭਾਵਸ਼ਾਲੀ ਬਚਨ ਕਰਦੇ ਨੇ। ਖੈਰ, ਕਹਿੰਦੇ ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ। ਇਤਿਹਾਸ ਇਹ ਕਹਿੰਦਾ, ਜਿਸ ਵਕਤ ਕਰਤਾਰਪੁਰ ਦੀ ਧਰਤੀ ਤੇ ਆਉਂਦੇ ਨੇ ਤਾਂ ਉਸ ਵਕਤ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਿਲਦੇ ਨੇ। ਪਰ ਵੇਖੋ, ਇਹ ਜਿਹੜੀ ਇੱਕ ਅੰਦਰ ਮਨੁੱਖ ਦੇ ਖਿਆਲ ਹੈ ਨਾ, ਜਿਹਨੂੰ ਆਪਾਂ ਅਜਨਬੀ ਕਹਿੰਦੇ ਹਾਂ, ਵੀ ਜਾਣ ਪਛਾਣ ਨਾ ਹੋਣੀ, ਨਾ ਵਾਕਫੀ ਵੀ ਵੇਖੋ ਕਿਸ ਤਰ੍ਹਾਂ ਦੀ ਹੁੰਦੀ ਹੈ। ਬੰਦਾ ਬਿਲਕੁਲ ਆਪਣੇ ਲਾਗੇ ਬੈਠਾ ਹੁੰਦਾ, ਸਾਹਮਣੇ ਬੈਠਾ ਹੁੰਦਾ। ਹੁਣ ਆਪਾਂ ਨੂੰ ਕੀ ਪਤਾ ਵੀ ਕਿਹੜਾ ਬੰਦਾ ਕਿੰਨਾ ਗੁਣਵਾਨ ਹੈ, ਕਿਹੜਾ ਬੰਦਾ ਕਿਹੜੇ ਅਹੁਦੇ ਤੇ ਹੈ, ਕਿਹੜੇ ਬੰਦੇ ਦੀ ਸਮਾਜ ਨੂੰ ਕਿੰਨੀ ਕੁ ਦੇਣ ਆਦਿਕ ਹੈ, ਕਿੰਨੀ ਕਿਸੇ ਕੋਲ ਅਧਿਆਤਮਿਕ ਜ਼ਿੰਦਗੀ ਹੈ, ਕਿਹਦਾ ਕਿੰਨਾ ਨਿਤਨੇਮ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਇਹ ਇੱਕ ਇੰਜ ਕਹਿ ਲਓ ਨਾ ਵਾਕਫੀ ਹੈ। ਹੁਣ ਭਾਈ ਲਹਿਣਾ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਉਂਦਾ ਹੈ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਤੇ ਭਾਈ ਲਹਿਣਾ ਕਹਿੰਦਾ ਹੈ, ਉਸ ਬਜ਼ੁਰਗ ਨੂੰ ਹਜੇ ਪਤਾ ਨਹੀਂ ਵੀ ਇਹ ਕੌਣ ਨੇ, ਔਰ ਕਹਿਣ ਲੱਗਾ ਕਿ ਬਾਬਾ ਜੀ ਦੱਸੋ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਘਰ ਕਿੱਥੇ ਹੈ, ਕੀ ਅੱਗੇ ਹੈ? ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਹਾਂ ਅੱਗੇ ਹੈ, ਅੱਗੇ ਹੈ, ਅੱਗੇ ਹੈ। ਕਹਿੰਦੇ 5-7 ਦਫਾ ਵਾਰੀ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ। ਹੁਣ ਸੱਚਮੁੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਘਰ ਵਾਕਈ ਅੱਗੇ ਹੈ, ਪਿੱਛੇ ਤਾਂ ਸਾਰੇ ਕਰਮ ਕਾਂਡ ਹੀ ਨੇ, ਪਿੱਛੇ ਤਾਂ ਵਹਿਮ ਭਰਮ ਹੀ ਨੇ, ਗੁਰੂ ਤਾਂ ਅੱਗੇ ਹੀ ਹੈ। ਗੁਰੂ ਗਰੀਬ ਧਾਤੂ ਤੋਂ ਬਣਿਆ, ਗੋ ਹੰਧੇਰਾ ਰੂਹ ਪ੍ਰਕਾਸ਼, ਭਾਵ ਜਿਹੜਾ ਸਾਨੂੰ ਹਨੇਰੇ ਵਿੱਚੋਂ ਕੱਢ ਦੇਵੇ, ਜੀਵਨ ਦੇ ਵਿੱਚ ਅਧਿਆਤਮਿਕ ਚਾਨਣਾ ਕਰ ਦੇ, ਉਹ ਹੈ ਐਸਾ ਗੁਰੂ, ਤੇ ਉਹ ਗੁਰੂ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਖੈਰ, ਕਹਿੰਦੇ ਭਾਈ ਲਹਿਣਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਚੱਲਦਾ ਹੈ ਤੇ ਜਿਉਂ ਹੀ ਅੱਗੇ ਜਾ ਕੇ ਦੇਖਿਆ ਤਾਂ ਕਹਿਣ ਲੱਗਾ, ਇਹ ਤਾਂ ਆਪ ਹੀ ਹੋ, ਪਰਮੇਸ਼ਰ ਰੂਪ ਹੋ। ਇਤਿਹਾਸ ਬੜਾ ਲੰਬੇਰਾ। ਖੈਰ, ਜਦੋਂ ਸੇਵਾ ਕੀਤੀ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹੇ। ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪਿੰਡ ਹੈ ਜ਼ਿਲ੍ਹਾ ਮੁਕਤਸਰ, ਮੱਤੇ ਦੀ ਸਰਾਂ, ਇੱਕ ਕਸਬੇ ਦੇ ਰੂਪ ਦੇ ਵਿੱਚ ਹੈ। ਹੁਣ ਜ਼ਿਲ੍ਹਾ ਮੁਕਤਸਰ ਲੱਗਦਾ, ਪਹਿਲਾਂ ਫਿਰੋਜ਼ਪੁਰ ਪੈਂਦਾ ਸੀ। ਹੁਣ ਸਤਿਗੁਰਾਂ ਦੇ ਕੋਲ ਆਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕਾਫੀ ਸਮਾਂ ਬਤੀਤ ਕੀਤਾ। ਔਰ ਇਤਿਹਾਸ, ਸਾਖੀ ਦੇ ਅਰਥ ਹੁੰਦੇ ਨੇ ਗਵਾਹੀ, ਸਾਖੀ ਦੇ ਅਰਥ ਹੁੰਦੇ ਨੇ ਸਾਕਸ਼ੀ। ਸਾਕਸ਼ੀ ਹਿੰਦੀ ਦਾ ਲਫ਼ਜ਼ ਹੈ, ਸਾਕਸ਼ੀ ਮੀਨਿੰਗ ਗਵਾਹੀ। ਔਰ ਗੁਰਦੇਵ ਬਾਣੀ ਵਿੱਚ ਕਹਿੰਦੇ ਨੇ, ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹੈ ਇੱਕ ਬਾਰ। ਗੁਰੂ ਦੀ ਸਾਖੀ ਸਿੱਖਿਆ ਸੁਣਾਂਗੇ ਤਾਂ ਮਨ ਵਿੱਚ ਪਿਆਰ ਪੈਦਾ ਹੋਵੇਗਾ, ਪਰ ਸਾਖੀ ਇਤਿਹਾਸ ਉਹ ਜਿਹੜੀ ਗੁਰਬਾਣੀ ਦੀ ਕਸਵੱਟੀ ਤੇ ਪੂਰੀ ਉਤਰੀ ਹੋਵੇ, ਉਤਰਦੀ ਹੋਵੇ। ਖੈਰ, ਹੁਣ ਭਾਈ ਲਹਿਣਾ ਸਤਿਗੁਰਾਂ ਦੇ ਚਰਨਾਂ ਵਿੱਚ ਸਾਰੀਆਂ ਸੰਗਤ ਦੀਆਂ ਨਜ਼ਰਾਂ ਟਿਕੀਆਂ ਨੇ। ਗੁਰੂ ਸ੍ਰੀ ਚੰਦ ਬਣੇਗਾ, ਲਖਮੀ ਦਾਸ ਬਣੇਗਾ। ਕੁਝ ਕਹਿੰਦੇ ਹੋ ਸਕਦਾ ਲਹਿਣਾ ਬਣੇ, ਕਹਿੰਦੇ ਇਹ ਕਿੱਦਾਂ ਹੋ ਸਕਦਾ?
ਹੁਣ ਜਿਨ੍ਹਾਂ ਦੀ ਬਿਰਤੀ ਇਹ ਸੀ ਕਿ ਗੁਰੂ ਘਰ ਹੈ ਜਿਹੜਾ, ਇਹ ਕੇਵਲ ਤੇ ਕੇਵਲ ਸ਼ਾਇਦ ਗੁਰਤਾ ਗੱਦੀ ਪੁੱਤਰਾਂ ਨੂੰ ਮਿਲੇ, ਜਾਂ ਇਹ ਕੋਈ ਪਿਤਾ ਪੁਰਖੀ ਰਾਜ ਨਹੀਂ ਹੈ ਗੁਰੂ ਘਰ, ਪਿਤਾ ਪੁਰਖੀ ਰਾਜ। ਗੁਰੂ ਨਾਲ ਰਿਸ਼ਤਾ ਸਿੱਖ ਦਾ ਗੋਲਕ ਕਰਕੇ ਨਹੀਂ, ਗੁਰੂ ਦੇ ਨਾਲ ਰਿਸ਼ਤਾ ਸਿੱਖ ਦਾ ਗੁਰੂ ਦੇ ਸ਼ਬਦ ਕਰਕੇ ਹੈ, ਜਿਹਨੇ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਜਿਹਨੇ ਮੰਨਿਆ ਹੈ। ਔਰ ਇਤਿਹਾਸ ਕਹਿੰਦਾ ਹੈ, ਉਸ ਸਮੇਂ ਰਾਤ ਦਾ ਸਮਾਂ ਹੋਇਆ, ਸਾਖੀਆਂ ਵਿੱਚੋਂ ਮੈਂ ਇੱਕ ਪ੍ਰਮਾਣ ਦਿਆਂ, ਰਾਤ ਦਾ ਸਮਾਂ ਹੋਇਆ ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਪੁੱਤਰ ਸ੍ਰੀ ਚੰਦ ਨੂੰ ਕਹਿੰਦੇ ਨੇ ਕਿ ਪੁੱਤਰਾ, ਮੈਂ ਸੁਬਹ ਧਰਮਸ਼ਾਲਾ ਵਿੱਚ ਬੈਠਣਾ ਹੁੰਦਾ ਹੈ, ਕਥਾ ਕੀਰਤਨ ਉਪਦੇਸ਼ ਸੰਗਤਾਂ ਨੂੰ ਕਰਨਾ ਹੁੰਦਾ ਹੈ, ਬਸਤਰ ਕੁਝ ਕੁ ਮੈਲੇ ਨੇ, ਬਸਤਰ ਨੇ ਜਿਹੜੇ ਉਹ ਕੁਝ ਕੁ ਮੈਲੇ ਹਨ, ਇਸ ਲਈ ਤੂੰ ਇੰਜ ਕਰ ਵੀ ਆਹ ਬਸਤਰ ਹੀ ਧੋ ਲਿਆ। ਅੱਗੋਂ ਸ੍ਰੀ ਚੰਦ ਕਹਿਣ ਲੱਗਾ, ਬਾਪੂ, ਕਿੱਦਾਂ ਦੀਆਂ ਅਣਹੋਣੀਆਂ ਗੱਲਾਂ ਕਰਦੇ ਹੋ? ਰਾਤ ਦਾ ਸਮਾਂ ਹੈ, ਇਹ ਕੋਈ ਬਸਤਰ ਧੋਣ ਦਾ, ਹੁਣ ਤੇ ਸਗੋਂ ਰਜਾਈ ਉੱਤੇ ਲੈ ਕੇ ਸੌਣ ਦਾ ਸਮਾਂ। ਸ੍ਰੀ ਚੰਦ ਨੂੰ ਇਹ ਬੋਲ ਆਖੇ ਤੇ ਉਹਨੇ ਵੀ ਇਹੀ ਜਵਾਬ ਦਿੱਤਾ, ਇਹੀ ਘੜਿਆ ਘੜਾਇਆ ਜਵਾਬ ਲਖਮੀ ਦਾਸ ਨੇ ਦੇ ਦਿੱਤਾ। ਇੰਨੇ ਸਮੇਂ ਨੂੰ ਭਾਈ ਲਹਿਣਾ ਜੀ ਨੂੰ ਆਵਾਜ਼ ਮਾਰਦੇ ਨੇ, ਜਦੋਂ ਆਖਿਆ ਕਿ ਸੁਬਹ ਅਸੀਂ ਧਰਮਸ਼ਾਲਾ ਵਿੱਚ ਬੈਠਣਾ, ਉਪਦੇਸ਼ ਕਰਨਾ, ਬਸਤਰ ਮੈਲੇ ਨੇ, ਧੋ ਸਕਦੇ ਹੋ? ਉਹਨਾਂ ਅੱਗੋਂ ਨਾ ਨਹੀਂ ਆਖਿਆ, ਮੱਥਾ ਟੇਕਿਆ, ਸੀਸ ਝੁਕਾਇਆ, ਸੱਤ ਬਚਨ ਕਹਿ ਕੇ, ਬਾਣੀ ਦਾ ਉਪਦੇਸ਼ ਹੈ। ਕਿੰਨੇ ਪਿਆਰੇ ਬਚਨ ਨੇ, ਕਿੰਨੀਆਂ ਉਦਾਹਰਨਾਂ ਨੇ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਮੋਹ ਕਢਾਏ। ਹੋਰ ਵੀ ਬਹੁਤ ਪ੍ਰਮਾਣ ਨੇ ਬਾਣੀ ਵਿੱਚ, ਕਿੰਨੀਆਂ ਉਦਾਹਰਨਾਂ ਨੇ। ਮੇਰੇ ਪਾਤਸ਼ਾਹ ਸਾਨੂੰ ਬਾਰ-ਬਾਰ ਜ਼ਿਕਰ ਕਰਕੇ ਸਮਝਾਉਂਦੇ ਨੇ। ਗਾਵਿਆਂ ਸੁਣਿਆਂ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ